ਦੋਸਤੋ, ਆਹ ਇੱਕ ਬੈਟਰੀ ਵਾਲੀ ਗੱਡੀ ਹੈ, ਇਲੈਕਟ੍ਰੀਕਲ ਗੱਡੀ ਹੈ, ਬਹੁਤ ਸ਼ਾਨਦਾਰ ਗੱਡੀ ਹੈ, MG company ਦੀ ਹੈ, 15 ਲੱਖ ਤੋਂ ਸਟਾਰਟ ਹੈ ਤੇ ਇਹਦੇ ਵੱਖੋ ਵੱਖ ਵੇਰੀਐਂਟ 25 ਲੱਖ ਤੱਕ ਜਾਂਦੇ ਨੇ। ਮੈਂ ਇਹਦੀਆਂ ਗੱਡੀਆਂ ਦੇ ਸਾਰੇ ਮਾਡਲ ਦੇਖ ਕੇ ਆਇਆ, ਟੈਸਟ ਡਰਾਈਵ ਲੈ ਕੇ ਆਇਆ, ਬਹੁਤ ਸ਼ਾਨਦਾਰ ਗੱਡੀ ਹੈ। ਇੱਕ ਵਾਰ ਚਾਰਜ ਕਰਨ ਦੇ ਨਾਲ 375 ਕਿਲੋਮੀਟਰ ਚੱਲਦੀ ਹੈ। ਤੇ ਮੈਂ ਕਹਿੰਦਾ ਵੀ ਜਿਹੜੀਆਂ ਆਪਾਂ ਆਮ ਗੱਡੀਆਂ ਦੇ ਜੇ ਡੀਜ਼ਲ ਪੈਟਰੋਲ ਵਾਲੀਆਂ ਤੇ ਮਹੀਨੇ ਦਾ 10-15 ਹਜ਼ਾਰ ਦਾ ਤੇਲ ਫੂਕ ਰਹੇ ਆ ਨਾ, ਕਿਉਂਕਿ ਆਪਾਂ ਥੋੜ੍ਹੀ ਗੱਡੀ ਜ਼ਿਆਦਾ ਚਲਾਉਂਦੇ ਹਾਂ ਜਿਹੜੇ ਬੰਦੇ, ਉਹਨਾਂ ਵਾਸਤੇ ਗੱਡੀ ਬਹੁਤ ਵਧੀਆ ਵੀ ਤੁਹਾਡਾ ਤੇਲ ਦੇ ਵਿੱਚ ਇਹ ਗੱਡੀ ਫ੍ਰੀ ਹੈ। ਮੇਰੇ ਵਰਗੇ ਬੰਦੇ ਹੁਣ ਕਈ ਬੰਦੇ 15-15 ਹਜ਼ਾਰ ਦਾ ਤੇਲ ਹੀ ਮਹੀਨੇ ਦੇ ਫੂਕੀ ਜਾਂਦੇ ਨੇ ਕਿ ਰੋਜ਼ ਹੀ 500-400 ਦਾ ਤੇਲ ਫੂਕ ਜਾਂਦਾ, ਮਹੀਨੇ ਦੇ 14-15 ਹਜ਼ਾਰ ਦੀ ਐਵਰੇਜ ਪਈ ਜਾਂਦੀ ਹੈ। ਤੇ 14-15 ਹਜ਼ਾਰ ਦੀ ਤੇ ਮਹੀਨੇ ਦੀ ਇਹ ਗੱਡੀ ਨਹੀਂ ਪੈਂਦੀ ਹੈਗੀ ਜੇ ਆਪਾਂ ਇਹ ਗੱਡੀ ਲੈ ਲਈਏ, ਕਿਉਂਕਿ ਪੈਟਰੋਲ ਡੀਜ਼ਲ ਤਾਂ ਇਹ 'ਚ ਪੈਣਾ ਨਹੀਂ, ਫ੍ਰੀ ਚੱਲਣੀ ਹੈ। ਤੇ ਪੈਟਰੋਲ ਡੀਜ਼ਲ ਦੇ ਵਿੱਚ ਇਹ ਗੱਡੀ ਚੱਲ ਸਕਦੀ ਹੈ ਵੀ ਕੋਈ ਖਰਚਾ ਨਹੀਂ, ਨਾ ਇਹਦੀ ਕੋਈ ਸਰਵਿਸ ਕਰਾਉਣੀ ਹੈ, ਨਾ ਇਹ 'ਚ ਕੋਈ ਪੈਟਰੋਲ ਭਰਾਉਣਾ ਹੈ। ਤੇ ਇੱਕ ਵਾਰ ਚਾਰਜ ਕਰਨ ਦੇ ਨਾਲ 375 ਕਿਲੋਮੀਟਰ ਚੱਲਦੀ ਹੈ। ਹੁਣ ਢਾਬਿਆਂ ਤੇ, ਪੈਟਰੋਲ ਪੰਪਾਂ ਤੇ, ਆਮ ਸ਼ਹਿਰਾਂ ਦੇ ਵਿੱਚ ਵੀ ਚਾਰਜਿੰਗ ਸਟੇਸ਼ਨ ਲੱਗਣ ਲੱਗ ਗਏ ਨੇ। ਤੁਸੀਂ ਘੰਟਾ ਡੇਢ ਘੰਟਾ ਕਿਤੇ ਵੀ ਜੇ ਲੰਬੇ ਰੂਟ ਤੇ ਜਾਂਦੇ ਹੋ, ਚਾਰਜਿੰਗ ਲਾ ਕੇ ਤੇ ਤੁਸੀਂ ਚਾਹ ਪਾਣੀ ਪੀਂਦਿਆਂ ਨੂੰ ਗੱਡੀ ਦੁਬਾਰਾ ਤੁਹਾਡੀ ਰੈਡੀ ਹੋ ਜਾਂਦੀ ਹੈ। ਤੇ ਹੁਣ ਬਹੁਤ ਕੰਪਨੀਆਂ ਨੇ ਪੈਟਰੋਲ ਪੰਪਾਂ ਤੇ ਵੀ ਚਾਰਜਿੰਗ ਸਟੇਸ਼ਨ ਲਾ ਤੇ ਨੇ, ਤੁਸੀਂ ਉੱਥੇ ਵੀ ਚਾਰਜ ਕਰਾ ਸਕਦੇ ਹੋ, ਕਿਉਂਕਿ ਆਉਣ ਵਾਲਾ ਟਾਈਮ ਇਲੈਕਟ੍ਰੀਕਲ ਗੱਡੀਆਂ ਦਾ ਬਹੁਤ ਵਧੀਆ, ਜਿਹੜੀਆਂ ਗੱਡੀਆਂ ਚੰਗੀਆਂ ਕੰਪਨੀਆਂ ਦੀਆਂ ਨਾ, ਕਿਉਂਕਿ MG company ਬਹੁਤ ਟੌਪ ਦੀ ਕੰਪਨੀ ਹੈ ਤੇ ਬਹੁਤ ਸ਼ਾਨਦਾਰ ਕੰਪਨੀ ਹੈ। ਗੱਡੀ ਦੇ interior, front camera, back camera, ਪੂਰੀ ਆਟੋਮੈਟਿਕ ਗੱਡੀ ਹੈ, ਪਾਵਰ ਗੱਡੀ ਹੈ, ਵਿੱਚ ਬਹਿ ਕੇ 1 ਕਰੋੜ ਵਾਲੀ ਗੱਡੀ ਦੀ ਫੀਲ ਆਉਂਦੀ ਹੈ। ਬਹੁਤ ਸ਼ਾਨਦਾਰ ਗੱਡੀ ਹੈ ਇਹ। ਤੇ ਤੁਸੀਂ ਇੱਕ ਵਾਰੀ MG company ਵਾਲਿਆਂ ਕੋਲ ਜਾ ਕੇ ਉੱਥੇ ਟੈਸਟ ਡਰਾਈਵ ਲੈ ਸਕਦੇ ਹੋ। ਪਰ ਇਹ ਕੰਪਨੀ ਵਾਲੇ ਥੋੜ੍ਹੇ ਜਿਹੇ ਨਾ ਹੈਗੇ, ਉਹ ਨੇ ਥੋੜ੍ਹੇ ਜਿਹੇ ਨਖਰੇ ਜਿਹੇ ਵਾਲੇ ਨੇ, ਕਿਉਂਕਿ ਇਹ ਕੰਪਨੀ ਬਹੁਤ ਟੌਪ ਦੀ ਹੈ। ਮਾੜਾ ਤੜੇ ਬੰਦੇ ਨੂੰ ਇਹ ਛੇਤੀ ਨਾ ਟੈਸਟ ਡਰਾਈਵ ਦਿੰਦੇ ਨੇ, ਨਾ ਭਈ ਇਹ ਕੋਈ ਪਿੱਛੇ ਪਿੱਛੇ ਨਹੀਂ ਫਿਰਦੇ ਆ ਦੂਜੀਆਂ ਕੰਪਨੀਆਂ ਵਾਂਗੂ, ਮਰੂਤੀ ਮਰਾਤੀ ਵਾਂਗੂ ਵੀ ਘਰ ਆ ਜਾਣਗੇ ਵੀ ਗੱਡੀ ਲੈ ਲਓ, ਲੈ ਲਓ। ਇਹ ਕੰਪਨੀ ਦਾ ਇੱਕ ਆਪਣਾ ਹੀ ਸਟੈਂਡਰਡ ਹੈ ਤੇ ਇਹ ਕੰਪਨੀ ਦੀਆਂ ਗੱਡੀਆਂ ਬਹੁਤ ਸ਼ਾਨਦਾਰ ਨੇ। ਪਟਿਆਲੇ, ਚੰਡੀਗੜ੍ਹ, ਲੁਧਿਆਣੇ ਜਿਹੜੇ ਥੋੜ੍ਹੇ ਜਿਹੇ ਡਿਵੈਲਪ ਏਰੀਏ ਨੇ, ਦਿੱਲੀ, ਇੱਧਰ ਥੋੜ੍ਹੀਆਂ ਜਿਹੀਆਂ ਵੱਡੇ ਸ਼ਹਿਰਾਂ 'ਚ ਜ਼ਿਆਦਾ ਚੱਲਦੀਆਂ ਨੇ, ਕਿਉਂਕਿ ਇਹ ਕੰਪਨੀਆਂ ਨੂੰ ਲੋਕ ਜ਼ਿਆਦਾ ਜਾਣਦੇ ਨੇ। ਆਮ ਕੰਪਨੀਆਂ ਨੂੰ ਲੋਕ ਜਿਵੇਂ ਹਰ ਬੰਦਾ ਪਿੰਡਾਂ 'ਚ ਮਰੂਤੀ, ਪਹਿਲਾਂ ਸਵਿਫਟ ਲੈ ਲੈਂਦੇ ਹੁੰਦੇ ਸੀ, ਫਿਰ ਡਿਜ਼ਾਇਰ ਲੈਣ ਲੱਗ ਗਏ, ਫਿਰ ਬਰੇਜ਼ਾ ਲੈਣ ਲੱਗ ਗਏ। ਪਰ ਜਿਹੜੀਆਂ ਇਹੋ ਜਿਹੀਆਂ ਕੰਪਨੀਆਂ ਹੁੰਦੀਆਂ ਨੇ, ਉਹਨਾਂ ਨੂੰ ਕੋਈ ਕੋਈ ਵਧੀਆ ਪੜ੍ਹੇ ਲਿਖੇ ਲੋਕ ਲੈਂਦੇ ਨੇ ਜਾਂ ਡਿਵੈਲਪ ਏਰੀਆ 'ਚ, ਕਿਉਂਕਿ ਇਹਨਾਂ ਨੇ ਲੋਕਾਂ ਨੇ ਕਿਹੜਾ ਰੀਸੇਲ ਦੇਖਣੀ ਹੁੰਦੀ ਹੈ। ਇਹਨਾਂ ਨੇ ਤਾਂ ਇੱਕ ਮੌਕੇ ਦੇਖਣਾ ਵੀ ਕਿਹੜੀ ਗੱਡੀ ਘੈਂਟ ਲੱਗਦੀ, ਕਿਹੜੀ ਗੱਡੀ ਆਪਾਂ ਨੂੰ ਵਧੀਆ ਫਿੱਟ ਬੈਠਦੀ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਇਹ ਜਿਹੜੀ ਗੱਡੀ ਟੌਪ ਕਲਾਸ ਗੱਡੀ ਹੈ, ਮੈਂ ਇਹਨੂੰ ਕਹੂੰਗਾ ਟੌਪ ਕਲਾਸ ਗੱਡੀ। ਮੈਂ ਚਲਾ ਕੇ ਆਇਆ, ਮੈਨੂੰ ਇੰਨੀ ਸ਼ਾਨਦਾਰ ਗੱਡੀ ਲੱਗੀ ਨਾ, ਤੇ ਮੇਰਾ ਤਾਂ ਦਿਲ ਕਰ ਰਿਹਾ ਵੀ ਮੈਂ ਇਹ ਗੱਡੀ ਲਵਾਂ, ਕਿਉਂਕਿ ਇਹ ਗੱਡੀ ਫ੍ਰੀ ਚੱਲਦੀ, ਇਹਦਾ ਕੋਈ ਖਰਚਾ ਨਹੀਂ ਹੈਗਾ। 300-400 ਕਿਲੋਮੀਟਰ ਦਿਹਾੜੀ ਦੀ ਚਲਾਓ, ਤੁਹਾਡੀ ਫ੍ਰੀ ਚੱਲਦੀ ਆ। ਆਪਾਂ ਆਮ ਗੱਡੀਆਂ ਚਲਾਉਂਦੇ ਹਾਂ, ਆਪਣਾ 500-700 ਦਾ ਤੇਲ ਫੂਕ ਜਾਂਦਾ ਮਹੀਨੇ 'ਚ, ਆਪਾਂ 15-15 ਹਜ਼ਾਰ ਦਾ ਤੇਲ ਫੂਕ ਦਿੰਦੇ ਹਾਂ। ਤੇ ਇਹ ਗੱਡੀ ਤੇਲ ਪੈਟਰੋਲ ਨਾਲ ਹੀ ਫ੍ਰੀ ਹੋ ਜਾਂਦੀ ਹੈ, ਇਹਦੇ 'ਤੇ ਕੋਈ ਹੋਰ ਤਾਂ ਖਰਚਾ ਹੈ ਨਹੀਂ। ਮੈਨੂੰ ਬਹੁਤ ਸ਼ਾਨਦਾਰ ਗੱਡੀ ਲੱਗੀ ਹੈ। ਆਉਣ ਵਾਲਾ ਟਾਈਮ ਇਲੈਕਟ੍ਰੀਕਲ ਗੱਡੀਆਂ ਦਾ, ਜਿਹੜੇ ਬੰਦੇ 15 ਕੁ ਲੱਖ ਰੁਪਈਆ ਲਾਉਣਾ ਚਾਹੁੰਦੇ ਨੇ, ਇਹ ਸਟਾਰਟਿੰਗ ਮਾਡਲ 15 ਲੱਖ ਦਾ ਹੀ ਹੈ, ਲੈ ਲਓ। ਇਹਦਾ ਸਟਾਰਟਿੰਗ ਮਾਡਲ ਵੀ ਦੂਜੀਆਂ ਕੰਪਨੀਆਂ ਨਾਲੋਂ ਚੰਗਾ ਹੈ, ਕਿਉਂਕਿ ਇਹ 'ਚ ਇੰਟੀਰੀਅਰ ਹੀ ਇੰਨਾ ਵਧੀਆ ਲੱਗਾ, ਫੰਕਸ਼ਨ ਹੀ ਇੰਨੇ ਜ਼ਿਆਦਾ ਨੇ। ਤੁਸੀਂ ਇੱਕ ਵਾਰ ਇਹ 'ਚ ਬੈਠ ਗਏ ਨਾ, ਤੇ ਤੁਸੀਂ ਗੱਡੀ ਘਰ ਲੈ ਕੇ ਜਾਓਗੇ।